ਮਾਮਲਾ ਅੰਮ੍ਰਿਤਸਰ ਦੇ ਥਾਣਾ ਸਦਰ ਦੇ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੇ ਦੇ ਰਹਿਣ ਵਾਲੇ ਇੱਕ ਡਾਕਟਰ ਨੂੰ ਵਾਈਫਾਈ ਅਪਡੇਟ ਕਰਵਾਉਣਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਘਰ ਲੰਚ ਕਰਨ ਆਏ ਡਾਕਟਰ ਦੇ ਘਰ ਦੋ ਨੌਜਵਾਨਾਂ ਵੱਲੋਂ ਵਾਈਫਾਈ ਅਪਡੇਟ ਕਰਨ ਦੇ ਬਹਾਨੇ ਘਰ ਦਾ ਸਮਾਨ ਗਨ ਪੁਆਇੰਟ ਤੇ ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਨੇ ਦੱਸਿਆ ਕਿ ਉਹ ਮਜੀਠਾ ਰੋਡ ਗ੍ਰੀਨਫੀਲਡ ਦੇ ਰਹਿਣ ਵਾਲੇ ਨੇ ਅਤੇ ਜਦੋਂ ਉਹ ਦੁਪਹਿਰ ਘਰ ਰੋਟੀ ਖਾ ਕੇ ਆਰਾਮ ਕਰ ਰਹੇ ਸਨ ਤਾਂ ਦੋ ਨੌਜਵਾਨ ਨੈਟ ਦਾ ਵਾਈਫਾਈ ਅਪਡੇਟ ਕਰਨ ਦੇ ਬਹਾਨੇ ਘਰੇ ਦਾਖਲ ਹੋ ਗਏ। ਜਦੋਂ ਉਹਨਾਂ ਵੱਲੋਂ ਉਹਨਾਂ ਤੇ ਸ਼ੱਕ ਹੋਣ ਤੇ I card ਮੰਗਿਆ ਗਿਆ ਤਾਂ ਉਹਨਾਂ ਵੱਲੋਂ ਪਿਸਟਲ ਕੱਢ ਕੇ ਘਰ ਗਨ ਪੁਆਇੰਟ ਤੇ 250 ਗ੍ਰਾਮ ਸੋਨਾ, 10,000 ਨਕਦ ਅਤੇ ਇੱਕ ਮੋਬਾਈਲ ਲੁੱਟ ਕੇ ਫਰਾਰ ਹੋ ਗਏ। ਜਿਸ ਸੰਬੰਧੀ ਪੁਲਿਸ ਨੂੰ ਸੂਚਿਤ ਕਰਨ ਤੇ ਪੁਲਿਸ ਥਾਣਾ ਸਦਰ ਦੇ ਐਸਐਚਓ ਅਤੇ ਫੋਰੈਂਸਿਕ ਟੀਮ ਵੱਲੋਂ ਸਾਰੀ ਜਾਂਚ ਕੀਤੀ ਗਈ ਹੈ। ਅਸੀਂ ਪੁਲਿਸ ਕੋਲੋਂ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕਰਦੇ ਹਾਂ।
ਸਰ, ਮੇਰਾ ਨਾਮ ਰਾਜਨ ਕੁਮਾਰ ਹੈ ਜੀ। ਐਡਰੈਸ ਮੇਰਾ 332 ਮਕਾਨ ਨੰਬਰ, ਗਲੀ number 11, Guru Ramdas Avenue, Majitha Road, Greenfield, Amritsar.
ਕੀ ਗੱਲ ਹੋਈ ਸਰ ਤੁਹਾਡੇ ਅੱਜ ਕੋਈ ਵਾਰਦਾਤ ਹੋਈ ਹੈ ਜੀ ਘਰ ਦੇ ਵਿੱਚ?
ਭਾਜੀ, ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਹਾਂ, ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੇ ਸੀਗੇ ਤੇ ਬਾਹਰ ਦੀ ਬੈਲ ਵੱਜੀ ਹੈ ਤੇ ਮੈਂ ਗੇਟ ਖੋਲ੍ਹਿਆ ਜਾ ਕੇ, ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕਿ ਤੁਹਾਡਾ ਵਾਈਫਾਈ ਜੀਓ ਦਾ ਵਾ। ਮੈਂ ਕਿਹਾ ਹਾਂਜੀ ਭਾਜੀ। ਕਹਿੰਦੇ ਜੀ ਅਪਡੇਟ ਕਰਨਾ ਹੈ। ਮੈਂ ਕਿਹਾ ਆ ਜਾਓ। ਅੰਦਰ ਆਏ ਨੇ। ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਧਾਰ ਕਾਰਡ, ਉਹ ਸੌਰੀ, ਆਈਡੀ ਕਾਰਡ ਦਿਖਾਓ ਜੀਓ ਦਾ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਆਈਡੀ ਕਾਰਡ ਦੇਣੇ, ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ। ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਵਾਂ, ਜਿੱਦਾਂ ਹੀ ਮੈਂ ਪਾਣੀ ਲੈ ਕੇ ਆਇਆ, ਉਹਨਾਂ ਨੇ ਪਿਸਟਲ ਕੱਢ ਕੇ ਮੇਰੀ ਵੱਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ। ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਾਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ। ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ, ਬੜੇ ਤਰਲੇ ਮਾਰੇ ਉਹਨਾਂ ਦੇ, ਬਟ ਉਹ ਨਹੀਂ ਮੰਨੇ। ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ।
ਕਿਸ ਤਰ੍ਹਾਂ ਸੀ, ਮਤਲਬ ਕੀ ਉਹਨਾਂ ਦੀ ਵੇਸ਼ਭੂਸ਼ਾ, ਮੂੰਹ ਢੱਕੇ ਸੀ, ਕਿਸ ਤਰ੍ਹਾਂ, ਮਤਲਬ ਮੋਨੇ ਹੀ ਸਰਦਾਰ ਹੀ ਕੌਣ?
ਟੋਪੀਆਂ ਪਾਈਆਂ ਸੀ ਭਾਜੀ, ਐਨਕਾਂ ਲਗਾਈਆਂ ਸੀਗੀਆਂ। ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰਹੇ, ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀਗੇ ਉਹ।
ਪਿਸਟਲ ਇੱਕੋ ਹੀ ਉਹਨਾਂ ਕੋਲ?
ਹਾਂਜੀ, ਇੱਕੋ ਹੀ ਸੀਗੀ ਭਾਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਗਏ?
ਨੁਕਸਾਨ ਭਾਜੀ ਮੇਰਾ 10,000 ਰੁਪਇਆ ਕੈਸ਼ ਸੀਗਾ, ਇੱਕ ਮੋਬਾਈਲ ਸੀ ਸੈਮਸੰਗ ਨੋਟ ਤੇ ਇੱਕ ਗੋਲਡ ਸੀਗਾ ਮੇਰੇ ਕੋਲ, ਜਿਹੜੀ ਸਾਡੀ ਕਹਿ ਲਓ ਜੱਦੀ ਪੁਸ਼ਤੀ ਜਮ੍ਹਾਂ ਪੂੰਜੀ ਸੀਗੀ, ਉਹ ਸਾਰੇ ਲੈ ਗਏ।
ਕੈਸ਼ ਵਗੈਰਾ ਵੀ ਸੀ?
10,000 ਰੁਪਇਆ ਕੈਸ਼ ਸੀਗਾ, ਗੋਲਡ ਹੈਗਾ ਸੀ 250 ਗ੍ਰਾਮ ਦੇ ਕਰੀਬ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਸਰ?
ਹਾਂਜੀ ਸਰ, ਪੁਲਿਸ ਨੂੰ ਕੰਪਲੇਨ ਕਰਤੀ ਹੈ ਜੀ। ਡਿਪਟੀ ਸਾਹਿਬ ਆਪ ਆਏ ਸੀ, ਐਸਐਚਓ ਸਾਹਿਬ ਆਪ ਆਏ ਸੀਗੇ, ਆ ਕੇ ਸਾਰਾ ਮੌਕੇ ਦਾ ਮੁਆਇਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ।
ਤੇ ਹੁਣ
ਫੋਰੈਂਸਿਕ ਟੀਮ ਵੀ ਆਈ ਸੀ, ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ।
ਮਾਮਲਾ ਅੰਮ੍ਰਿਤਸਰ ਦੇ ਥਾਣਾ ਸਦਰ ਦੇ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੇ ਦੇ ਰਹਿਣ ਵਾਲੇ ਇੱਕ ਡਾਕਟਰ ਨੂੰ ਵਾਈਫਾਈ ਅਪਡੇਟ ਕਰਵਾਉਣਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਘਰ ਲੰਚ ਕਰਨ ਆਏ ਡਾਕਟਰ ਦੇ ਘਰ ਦੋ ਨੌਜਵਾਨਾਂ ਵੱਲੋਂ ਵਾਈਫਾਈ ਅਪਡੇਟ ਕਰਨ ਦੇ ਬਹਾਨੇ ਘਰ ਦਾ ਸਮਾਨ ਗਨ ਪੁਆਇੰਟ ਤੇ ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਨੇ ਦੱਸਿਆ ਕਿ ਉਹ ਮਜੀਠਾ ਰੋਡ ਗ੍ਰੀਨਫੀਲਡ ਦੇ ਰਹਿਣ ਵਾਲੇ ਨੇ ਅਤੇ ਜਦੋਂ ਉਹ ਦੁਪਹਿਰ ਘਰ ਰੋਟੀ ਖਾ ਕੇ ਆਰਾਮ ਕਰ ਰਹੇ ਸਨ ਤਾਂ ਦੋ ਨੌਜਵਾਨ ਨੈਟ ਦਾ ਵਾਈਫਾਈ ਅਪਡੇਟ ਕਰਨ ਦੇ ਬਹਾਨੇ ਘਰੇ ਦਾਖਲ ਹੋ ਗਏ। ਜਦੋਂ ਉਹਨਾਂ ਵੱਲੋਂ ਉਹਨਾਂ ਤੇ ਸ਼ੱਕ ਹੋਣ ਤੇ I card ਮੰਗਿਆ ਗਿਆ ਤਾਂ ਉਹਨਾਂ ਵੱਲੋਂ ਪਿਸਟਲ ਕੱਢ ਕੇ ਘਰ ਗਨ ਪੁਆਇੰਟ ਤੇ 250 ਗ੍ਰਾਮ ਸੋਨਾ, 10,000 ਨਕਦ ਅਤੇ ਇੱਕ ਮੋਬਾਈਲ ਲੁੱਟ ਕੇ ਫਰਾਰ ਹੋ ਗਏ। ਜਿਸ ਸੰਬੰਧੀ ਪੁਲਿਸ ਨੂੰ ਸੂਚਿਤ ਕਰਨ ਤੇ ਪੁਲਿਸ ਥਾਣਾ ਸਦਰ ਦੇ ਐਸਐਚਓ ਅਤੇ ਫੋਰੈਂਸਿਕ ਟੀਮ ਵੱਲੋਂ ਸਾਰੀ ਜਾਂਚ ਕੀਤੀ ਗਈ ਹੈ। ਅਸੀਂ ਪੁਲਿਸ ਕੋਲੋਂ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕਰਦੇ ਹਾਂ।
ਸਰ, ਮੇਰਾ ਨਾਮ ਰਾਜਨ ਕੁਮਾਰ ਹੈ ਜੀ। ਐਡਰੈਸ ਮੇਰਾ 332 ਮਕਾਨ ਨੰਬਰ, ਗਲੀ number 11, Guru Ramdas Avenue, Majitha Road, Greenfield, Amritsar.
ਕੀ ਗੱਲ ਹੋਈ ਸਰ ਤੁਹਾਡੇ ਅੱਜ ਕੋਈ ਵਾਰਦਾਤ ਹੋਈ ਹੈ ਜੀ ਘਰ ਦੇ ਵਿੱਚ?
ਭਾਜੀ, ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਹਾਂ, ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੇ ਸੀਗੇ ਤੇ ਬਾਹਰ ਦੀ ਬੈਲ ਵੱਜੀ ਹੈ ਤੇ ਮੈਂ ਗੇਟ ਖੋਲ੍ਹਿਆ ਜਾ ਕੇ, ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕਿ ਤੁਹਾਡਾ ਵਾਈਫਾਈ ਜੀਓ ਦਾ ਵਾ। ਮੈਂ ਕਿਹਾ ਹਾਂਜੀ ਭਾਜੀ। ਕਹਿੰਦੇ ਜੀ ਅਪਡੇਟ ਕਰਨਾ ਹੈ। ਮੈਂ ਕਿਹਾ ਆ ਜਾਓ। ਅੰਦਰ ਆਏ ਨੇ। ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਧਾਰ ਕਾਰਡ, ਉਹ ਸੌਰੀ, ID card ਦਿਖਾਓ ਜੀਓ ਦਾ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ID card ਦੇਣੇ, ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ। ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਵਾਂ, ਜਿੱਦਾਂ ਹੀ ਮੈਂ ਪਾਣੀ ਲੈ ਕੇ ਆਇਆ, ਉਹਨਾਂ ਨੇ ਪਿਸਟਲ ਕੱਢ ਕੇ ਮੇਰੀ ਵੱਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ। ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਾਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ। ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ, ਬੜੇ ਤਰਲੇ ਮਾਰੇ ਉਹਨਾਂ ਦੇ, ਬਟ ਉਹ ਨਹੀਂ ਮੰਨੇ। ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ।
ਕਿਸ ਤਰ੍ਹਾਂ ਸੀ, ਮਤਲਬ ਕੀ ਉਹਨਾਂ ਦੀ ਵੇਸ਼ਭੂਸ਼ਾ, ਮੂੰਹ ਢੱਕੇ ਸੀ, ਕਿਸ ਤਰ੍ਹਾਂ, ਮਤਲਬ ਮੋਨੇ ਹੀ ਸਰਦਾਰ ਹੀ ਕੌਣ?
ਟੋਪੀਆਂ ਪਾਈਆਂ ਸੀ ਭਾਜੀ, ਐਨਕਾਂ ਲਗਾਈਆਂ ਸੀਗੀਆਂ। ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰਹੇ, ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀਗੇ ਉਹ।
ਪਿਸਟਲ ਇੱਕੋ ਹੀ ਉਹਨਾਂ ਕੋਲ?
ਹਾਂਜੀ, ਇੱਕੋ ਹੀ ਸੀਗੀ ਭਾਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਗਏ ਸਰ?
ਨੁਕਸਾਨ ਭਾਜੀ ਮੇਰਾ 10,000 ਰੁਪਇਆ ਕੈਸ਼ ਸੀਗਾ, ਇੱਕ ਮੋਬਾਈਲ ਸੀ ਸੈਮਸੰਗ ਨੋਟ ਤੇ ਇੱਕ ਗੋਲਡ ਸੀਗਾ ਮੇਰੇ ਕੋਲ, ਜਿਹੜੀ ਸਾਡੀ ਕਹਿ ਲਓ ਜੱਦੀ ਪੁਸ਼ਤੀ ਜਮ੍ਹਾਂ ਪੂੰਜੀ ਸੀਗੀ, ਉਹ ਸਾਰੇ ਲੈ ਗਏ।
ਅੱਗੇ ਆਇਓ। ਕੈਸ਼ ਵਗੈਰਾ ਵੀ ਸੀ?
10,000 ਰੁਪਇਆ ਕੈਸ਼ ਸੀਗਾ, ਗੋਲਡ ਹੈਗਾ ਸੀ 250 ਗ੍ਰਾਮ ਦੇ ਕਰੀਬ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਸਰ?
ਹਾਂਜੀ ਸਰ, ਪੁਲਿਸ ਨੂੰ ਕੰਪਲੇਨ ਕਰਤੀ ਹੈ ਜੀ। ਡਿਪਟੀ ਸਾਹਿਬ ਆਪ ਆਏ ਸੀ, ਐਸਐਚਓ ਸਾਹਿਬ ਆਪ ਆਏ ਸੀਗੇ, ਆ ਕੇ ਸਾਰਾ ਮੌਕੇ ਦਾ ਮੁਆਇਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ।
ਤੇ ਹੁਣ ਤੁਸੀਂ ਥਾਣੇ
ਫੋਰੈਂਸਿਕ ਟੀਮ ਵੀ ਆਈ ਸੀ, ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ।